ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਜੀ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਪਹੁੰਚ ਚੁੱਕੇ ਹਾਂ ਬੁਟੀਕ ਤੇ ਜੀ, ਠੀਕ ਹੈ। ਜੁਝਾਰ ਵਾਸਤੇ ਦਹੀਂ ਲੈ ਕੇ ਆਏ ਹਾਂ ਤੇ ਦੁੱਧ ਲੈ ਕੇ ਆਏ ਹਾਂ। ਤੇ ਤੁਸੀਂ ਇੱਕ ਚੀਜ਼ ਨੋਟ ਕੀਤੀ ਆ ਵੀ ਇਹਨੂੰ ਇਹ ਪਤਾ ਗਾ ਵੀ ਇਹ ਪਾਣੀ ਵਾਲੀ ਬੋਤਲ ਆ, ਉਹਨੂੰ ਦੇਖ ਕੇ ਨੇ ਹੱਥ ਲਾ ਕੇ ਇਹੀ ਕਹਿਣਾ ਵੀ ਮੈਂ ਮੰਮ ਪੀਣਾ, ਮੰਮ ਮੰਮ ਮੰਮ। ਹਾਂ, ਇਹ ਕਾਫੀ ਸਾਰੀਆਂ ਚੀਜ਼ਾਂ ਇਹ ਸਿੱਖ ਰਿਹਾ, ਜਿਵੇਂ ਆਪਾਂ ਸਿਖਾਵਾਂਗੇ ਨੇ ਉਵੇਂ ਹੀ ਸਿੱਖਣਾ। ਜੇ ਇਹ ਜਿਵੇਂ ਰਾਤ ਇਹ ਰੋਣ ਲੱਗ ਗਿਆ ਰਿੱਕੀ, ਮੈਂ ਇਹਨੂੰ ਉਠਾ ਕੇ ਮੈਂ ਕਿਹਾ ਮੰਮ ਪੀਣਾਗਾ, ਚੁੱਪ ਕਰ ਗਿਆ। ਮੈਂ ਬੋਤਲ ਮੂੰਹ ਨੂੰ ਲਾਤੀ ਉਹਦੀ, ਚੁੱਪ ਕਰ ਗਿਆ। ਜੁਝਾਰ ਸਿੰਘ, ਸਕੂਟੀ ਕਿੱਥੇ ਆ ਤੁਹਾਡੀ? ਵੀਰ ਜੀ ਕਿੱਥੇ ਨੇ? ਆ ਮੱਖੀ ਆ। ਚਲੋ ਠੀਕ ਹੈ ਜੀ, ਅੱਜ ਰਿੱਕੀ ਰੱਖਣਗੇ ਜੁਝਾਰ ਦਾ ਖਿਆਲ, ਅੱਗੇ ਆਪਾਂ ਰੱਖਦੇ ਹੁੰਨੇ ਆ। ਅੱਜ ਰਣਵਿੰਦਰ ਸਿੰਘ ਜੀ ਰੱਖਣਗੇ ਖਿਆਲ ਤੇ ਆਪਾਂ ਕਰਕੇ ਆਉਣੇ ਆ ਬਾਜ਼ਾਰ ਦੇ ਕੰਮ, ਮੈਂ ਤੇ ਵੀਰਪਾਲ। ਬੇਅੰਤ ਵੀ ਹੈਗੀ ਆ, ਤੁਸੀਂ ਵੀ ਹੈਗੇ ਹੋ, ਤੁਸੀਂ ਵੀ ਜ਼ਿੰਮੇਵਾਰੀ ਨਿਭਾਇਆ ਕਰੋ। ਬੇਅੰਤ ਤਾਂ ਆਲਵੇਜ਼ ਹੀ ਨਿਭਾਉਂਦੀ ਆ ਆਪਣੀ ਜ਼ਿੰਮੇਵਾਰੀ।
ਦੇਖ ਦੇਖ ਦੇਖ।
ਤੁਹਾਡੀ ਖੰਘ ਵਾਲੀ ਦਵਾਈ ਇਹਨੇ ਸੁੱਟ ਕੇ ਰਿੱਕੀ ਤੋੜ ਦੇਣੀ ਆ ਤੇ ਉਹਦੇ ਵਿੱਚੋਂ ਐ ਨਹੀਂ ਪਤਾ ਕੰਚ ਦੀ ਹੈ ਕਿ ਕਾਹਦੀ ਆ।
ਕੰਚ ਦੀ ਸ਼ੀਸ਼ੀ?
ਫੜ ਲਓ, ਲਿਆਓ ਪੁੱਤਰ। ਵਾਹ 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 ਵਾਹ। ਲਓ ਬਈ।
ਸਾਰਾ ਕੁਝ ਰੈਡੀ ਹੋ ਗਿਆ।
ਲਾ ਲੈ ਕੇ ਨਾ ਸਾਰੇ ਆਪਾਂ ਤਾਂ। ਜੁਝਾਰ ਵਾਸਤੇ ਕੱਪੜੇ ਬਹੁਤ ਸੋਹਣੇ ਨਵੇਂ ਨਵੇਂ ਕੱਪੜੇ ਆਏ ਆ।
ਲਾਈਨਿੰਗ ਵਾਲੇ ਸੂਟ ਦੀ ਜੀ 1000 ਰੁਪਏ ਸਟਿਚਿੰਗ ਦਾ, ਸਿੰਪਲ ਦੀ 500।
ਫਿਰ ਆਪਦੀ ਦੁਕਾਨ ਦਾ ਇਹੀ ਫਾਇਦਾ ਹੁੰਦਾ।
ਸਟੱਫ ਤੇ ਮਤਲਬ ਕਿ ਡਿਪੈਂਡ ਆ, ਦੇਖ ਕੇ ਪਤਾ ਲੱਗੂਗਾ ਵੀ ਹੈਵੀ ਆ, ਕਿਵੇਂ ਟਾਪਾ ਵਗੈਰਾ ਲੱਗੂਗਾ, ਉਹਦੇ ਡਿਫਰੈਂਟ ਹੁੰਦੇ ਆ।
ਲਓ ਜੀ।
ਹਾਂਜੀ।
ਕਿਹੜਾ ਲਈਏ? ਕੱਢ ਵੀਰਪਾਲ ਬਾਈ। ਦੱਸੋ, ਪੁੱਛੋ, ਕਿਆ ਪੁੱਛਣਾ ਹੈ?
ਲਹਿੰਗਾ ਚੋਲੀ ਦੀ ਸਟਿਚਿੰਗ।
ਲਹਿੰਗਾ ਚੋਲੀ ਦੀ ਕਿੱਦਾਂ? ਲਓ ਬਾਈ, ਗਗਨ ਔਨ ਡਿਊਟੀ, ਗਗਨ ਡਿਊਟੀ ਤੇ ਹੁਣ ਆ ਚੁੱਕੇ ਨੇ ਮੈਡਮ ਸਾਹਿਬ ਤੇ ਆਪਾਂ ਜਾ ਰਹੇ ਹਾਂ ਘਰ। ਪਹਿਲਾਂ ਮੈਂ ਜੁਝਾਰ ਦੇ ਕੱਪੜੇ ਲੈਣ ਚਲੀ ਗਈ ਲਿਟਲ ਮੀ ਦੇ, ਉੱਥੇ ਰਸ਼ ਵਾਲਾ ਸੀ, ਕੱਪੜੇ ਪਸੰਦ ਕਰਕੇ ਰੱਖੇ ਸੀ। ਮੈਂ ਕਿਹਾ ਵੀਰੇ ਬਾਅਦ ਚ ਲੈ ਜਾਵਾਂਗੇ। ਤੇਰਾ ਵੀਰਾ ਤੇ ਜੁਝਾਰ ਪਹਿਲਾਂ ਚਲੇ ਗਏ ਤੇ ਆਪਾਂ ਜਾਣਾਗਾ ਹੁਣ ਸਕੂਟੀ ਤੇ। ਆਪਾਂ ਵੀ ਆਪਦਾ ਹੈਲਮਟ ਵਗੈਰਾ ਲਗਾ ਲਿਆ, ਠੀਕ ਆ, ਤੇ ਆਪਾਂ ਜਾਂਦੇ ਆ, ਜਾ ਕੇ ਕੰਮ ਧੰਦੇ ਨਿਬੇੜਦੇ ਆ ਤਾਂ ਸੋਚਦੇ ਆ ਅੱਜ ਵੀ ਕੀ ਕੰਮ ਕਰਨੇ ਆ। ਘਰੇ ਜਾਣਾ ਪਹਿਲਾਂ, ਫਿਰ ਦੇਖਦੇ ਆ। ਚਲੋ ਓਕੇ ਪੁੱਤ, ਠੀਕ ਹੈ, ਕਰ ਲਾ ਕੰਮ, ਮੈਂ ਵੀ ਕਰਦੀ ਆ ਜਾ ਕੇ ਕੰਮ। ਸਕੂਟੀ ਆਪਣੀ ਉਹ ਖੜੀ ਆ ਧੁੱਪੇ, ਪਹਿਲਾਂ ਆਸੇ-ਪਾਸੇ ਗੱਡੀਆਂ ਖੜੀਆਂ ਸੀ, ਤਾਈਓ ਹੁਣ ਇਹ ਇਕੱਲੀ ਜਿਹੀ ਲੱਗਦੀ ਆ ਵਿਚਾਰੀ। ਲਓ ਜੀ, ਚੱਲੀਏ। ਆਪਾਂ ਪਹੁੰਚ ਗਏ ਘਰ। ਇੱਧਰ ਦੇਖ ਲਓ, ਆ ਭਿੱਜੀ ਜਾਂਦਾ ਗੱਲ। ਉਹ ਕਹਿੰਦਾ ਮੈਂ ਉੱਧਰ ਜਾ ਕੇ ਉਹ ਕਰਨਾ ਗੱਲ। ਦੇਖੀ ਦੇਖੀ, ਮੈਂ ਤਾਂ ਕੋਈ ਨਹੀਂ ਲੈ ਕੇ ਜਾਂਦੀ ਨਾ, ਮੈਂ ਨਹੀਂ ਲੈ ਕੇ ਜਾਂਦੀ ਨਾ। ਚਲੋ ਕੱਪੜੇ ਚੇਂਜ ਕਰੀਏ, ਨਹੀਂ ਭਿੱਜਣਾ।
ਡੈਡੀ ਦੇਖਿਓ, ਕਹਿੰਦਾ ਗੇਟ ਖੋਲ ਹੁਣੇ।
ਕੱਪੜੇ ਬਦਲਣੇ ਨੇ, ਫੋੜਾ ਫਿਰਦੇ ਆ।
ਲਓ ਬਈ, ਜੁਝਾਰ ਸਿੰਘ ਜੀ ਚਲੇ ਗਏ ਆਪਣੇ ਪਾਪਾ ਨਾਲ ਬਾਹਰ, ਠੀਕ ਹੈ। ਤੇ ਆਪਾਂ ਬਣਾ ਰਹੇ ਹਾਂ ਸਬਜ਼ੀ। ਮੰਮੀ ਦਾ ਵਿਚਾਰਿਆਂ ਦਾ ਅੰਗੂਠਾ ਪੱਕਿਆ ਹੋਇਆ ਸੀਗਾ ਅੱਜ। ਤੇ ਕੱਪੜੇ ਵਗੈਰਾ ਆਪਾਂ ਧੋਤੇ ਆ ਭਾਈ, ਭਾਂਡੇ ਭੂੰਡੇ ਮਾਂਜ ਲਿਆ ਤੇ ਅੱਜ ਬਣਾ ਰਹੇ ਹਾਂ ਆਪਾਂ ਪੇਠਾ। ਆਪਾਂ ਬਣਾਵਾਂਗੇ ਮਿੱਠਾ ਪੇਠਾ। ਕਿਹਨੂੰ ਕਿਹਨੂੰ ਪਸੰਦ ਆ, ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ। ਸਾਡੇ ਘਰੇ ਜਿਹੜਾ ਪੇਠਾ ਗਾ, ਮਿੱਠਾ ਪੇਠਾ ਬਹੁਤ ਸਵਾਦ ਬਣਦਾ ਗਾ, ਠੀਕ ਹੈ ਜੀ। ਲਓ ਵੀ, ਆਪਾਂ ਹੁਣ ਢੱਕ ਦਈਏ ਇਹਨੂੰ ਤੇ ਆਟਾ ਵਗੈਰਾ ਆਪਾਂ ਗੁੰਨ ਲਿਆ ਆ, ਠੀਕ ਹੈ। ਤੇ ਇਹ ਸਾਰਾ ਕੰਮ ਆਪਾਂ ਨਿਬੇੜ ਲਿਆ। ਜੁਝਾਰ ਤੇ ਆਪਾਂ ਰਿੱਕੀ ਨੂੰ ਦੇਖਦੇ ਹਾਂ ਉਹ ਕੀ ਕਰਦੇ ਆ। ਲਓ ਬਈ, ਆਪਾਂ ਬਣਾਉਣ ਆਏ ਆ ਹੁਣ ਪ੍ਰਮੋਸ਼ਨਸ।
ਰੀਲਾਂ।
ਪ੍ਰਮੋਸ਼ਨਸ ਬਣਾਉਣ ਆਏ ਆ ਆਪਾਂ, ਪ੍ਰਮੋਸ਼ਨਾਂ ਕਰਨ ਆਏ ਆ। ਕਾਫੀ ਸਾਡਾ ਇੱਕ ਬਈ ਸਾਡੀ ਕਮੀ ਆ ਇਹ ਸਾਡੇ 'ਚ ਵੀ ਸਾਨੂੰ ਕੰਮ ਕਾਫੀ ਦਿਨਾਂ ਦਾ ਆ ਜਾਂਦਾ ਹੁੰਦਾ, ਬਟ ਸਾਡਾ ਬਿਜ਼ਨਸ ਹੀ ਇਦਾਂ ਦਾ ਗਾ ਵੀ ਸਾਨੂੰ ਟਾਈਮ ਚੋਂ ਟਾਈਮ ਕੱਢ ਕੇ ਫਿਰ ਕੰਮ ਕਰਨਾ ਪੈਂਦਾ ਇਹ ਵਾਲਾ ਆਹ ਚੀਜ਼ ਆ।
ਉਹ
ਤੇ ਫਿਰ ਆਪਾਂ ਇੱਧਰ ਆਹ ਵਾਲੇ ਕੋਠੇ ਤੇ ਆ ਗਏ ਸੀਗੇ ਰੀਲਸ ਬਣਾਉਣ ਵਾਸਤੇ, ਨਹੀਂ ਤਾਂ ਆਪਾਂ ਪਹਿਲਾਂ ਆਊਟਲੈਟ ਦੇ ਵਿੱਚ ਵੀ ਚਲੇ ਜਾਂਦੇ ਸੀ, ਬਟ ਸ਼ਡਿਊਲ ਹੀ ਇਦਾਂ ਦਾ ਹੋ ਗਿਆ ਵੀ ਟਾਈਮ ਥੋੜਾ ਜਿਹਾ ਘੱਟ ਲੱਗਦਾ, ਤਾਂ ਆਪਾਂ ਇੱਥੇ ਮਨਾਉਣੇ ਅੱਜ। ਯਾਰ ਕੀ ਖੇਡ ਰਹੇ ਹੋ, ਦੱਸੋ? ਹਾਂਜੀ, ਬਾਲ ਆ ਗਈ, ਬਾਲ। ਬਾਲ ਚੱਕ ਲਓ। ਡੈਡੀ, ਤੁਸੀਂ ਯਕੀਨ ਨਹੀਂ ਮੰਨੋਗੇ, ਇੱਥੇ ਡਿੱਗ ਗਿਆ ਡੈਡੀ, ਕੱਲਾ ਹੱਥ ਥੱਲੇ ਲੱਗਿਆ ਇਹਨੇ ਸਾਹ ਚੜਾ। ਇੱਕ ਦਿਨ ਬੁਟੀਕ ਤੇ ਅਸੀਂ ਕੋਈ ਨਾ ਝਾਕਿਆ, ਸਿਰ ਥੱਲੇ ਵੱਜਿਆ ਡੈਡੀ, ਇੰਨਾ ਖੜਕਾ ਹੋਇਆ, ਜਮੀ ਨਹੀਂ ਰੋਇਆ। ਅੱਜ ਬਾਹਲਾ ਰੋਇਆ। ਓਏ ਜੁਝਾਰ, ਆ ਲੋ, ਇਹਨੂੰ ਤੋੜਨਾਗਾ ਤੁਸੀਂ? ਰਹਿਣ ਦੋ, ਇਹਦੇ ਨਾਲ ਖੇਡ ਲੋ। ਲੋ
ਉਹ ਟੁੱਟੂ ਇਹ।
ਓਏ, ਹੁਣ ਵੀ ਚੁੱਪ ਕੀਤੇ ਹੀ ਆ, ਹੁਣ ਵੀ ਹਟੇ ਹੋਈ ਹੋ। ਰਿੱਕੀ, ਮੇਰੀ ਗੱਲ ਸੁਣ, ਆਪਣੇ ਜਿਹੜੇ ਵੀ ਬਲੌਗ ਤੇ ਕਮੈਂਟਸ ਆਏ ਨੇ, ਜਿਹੜੇ ਜ਼ਿਆਦਾ ਆਏ ਨੇ ਵਧੀਆ ਵੀ, ਜਾਂ ਕੋਈ ਕੁਐਸਚਨ, ਉਦੋਂ ਤੁਸੀਂ ਇੱਕ ਇੰਸਟਾਗ੍ਰਾਮ ਤੇ ਹੀ ਪਾਇਆ ਸੀ ਵੀ ਪ੍ਰਸ਼ਨ ਪੁੱਛੋ।
ਹੂੰ। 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 ਉਹ ਤਾਂ ਫਿਰ ਆਪਣਾ ਸਪੈਸ਼ਲ ਵਲੌਗ ਬਣਾਵਾਂ ਬਹਿ ਕੇ, ਖਾਸ ਹੀ ਆਏ ਸੀ ਉਹ ਮੈਂ ਤਾਂ ਦੇਖੀ ਨਹੀਂ।
ਖਾਸੇ ਸੀ।
ਕੱਲ ਪਾਇਆ ਸੀ ਇੰਸਟਾਗ੍ਰਾਮ ਤੇ ਮੈਂ।
ਹਾਂਜੀ,
ਉਹ ਸ਼ਿਟ ਓਏ।
ਉਹ ਤੁਸੀਂ ਦੇਖ ਲਓ, ਉਹ ਫਿਰ ਮੈਨੂੰ ਦੱਸ ਦਿਓ ਤੁਸੀਂ। ਤੇ ਹੁਣ ਮੈਂ ਉਹ ਕਰ ਦਿੰਨੀ ਆ ਜਿਹੜੇ ਕੱਲ ਵਾਲੇ ਬਲੌਗ ਤੇ ਆਏ ਆ, ਹਨਾ,
ਓਏ ਲੰਘ ਗਿਆ ਤਾਂ।
ਫਿਰ ਉਹ ਐਡ ਤਾਂ ਹੋ ਜਾਂਦੇ ਹੋਣਗੇ ਨੀਚੇ ਕਿ ਨਹੀਂ?
ਹੈਂ?
ਐਡ ਤਾਂ ਹੋ ਜਾਂਦੇ ਹੋਣਗੇ ਨੀਚੇ ਕਿ ਨਹੀਂ?
ਦੇਖਾਂ ਮਾੜਾ ਜਿਹਾ ਮੈਂ ਸਟੋਰੀ ਆਰਚੀਵ ਦੇਖਾਂ ਦੇ ਪਹਿਲਾਂ ਮੈਨੂੰ।
ਚੈੱਕ ਕਰ ਲਓ ਪਹਿਲਾਂ। ਹਾਂਜੀ, ਚੈੱਕ ਕਰੋ ਫਿਰ। ਲਓ ਵੀ, ਰਿੱਕੀ ਕਰ ਰਹੇ ਨੇ ਉਹ ਵਾਲੇ ਕਮੈਂਟ ਚੈੱਕ, ਉਹਨਾਂ ਵਾਸਤੇ ਆਪਾਂ ਸਪੈਸ਼ਲ ਬਲੌਗ ਬਣਾਉਣਾਗਾ ਤੁਹਾਡੇ ਲਈ, ਠੀਕ ਹੈ। ਇੰਸਟਾਗ੍ਰਾਮ ਤੇ ਪੁੱਛੇ ਸੀ ਜਿੰਨੇ ਵੀ ਤੁਹਾਡੇ ਤੋਂ ਕੁਐਸਚਨਸ, ਤੇ ਜਿਹੜੇ ਹੈਗੇ ਨੇ ਪਿਛਲੇ ਦੋ ਵਲੌਗਾਂ ਦੇ ਤੁਹਾਡੇ ਕਮੈਂਟਸ ਵਗੈਰਾ ਜਾਂ ਤੁਹਾਡੇ ਕੋਈ ਵੀ ਸਵਾਲ ਸੀਗਾ ਤਾਂ ਉਹਦਾ ਆਨਸਰ ਮੈਂ ਕਰਦੀ ਹਾਂ ਅੱਜ। ਪਹਿਲਾਂ ਮੈਂ ਦੇਖ ਲਾਂ ਵੀ ਕਿਹੜੇ ਕਿਹੜੇ ਸਵਾਲ ਸੀ, ਫਿਰ ਤੁਹਾਡਾ ਮੈਂ ਆਨਸਰ ਦਿੰਦੀ ਹਾਂ ਬਾਈ।
ਹਾਂਜੀ ਬਈ, ਤਾਂ ਇੱਕ ਤਰੀਕੇ ਜਿਹੜਾ ਮੈਂ ਛਾਈਆਂ ਵਾਲਾ ਵਲੌਗ ਪਾਇਆ ਸੀਗਾ, ਉਹਦੇ ਉੱਪਰ ਇੱਕ ਕਮੈਂਟ ਸੀਗਾ, ਤੁਸੀਂ ਵੀ ਰਿਪਲਾਈ ਕਰ ਸਕਦੇ ਹੋ ਵੀ ਤੁਸੀਂ ਤਾਂ ਚੰਡੀਗੜ੍ਹ ਤੋਂ ਟ੍ਰੀਟਮੈਂਟ ਲੈਤਾ ਸੀ, ਫਿਰ ਵੀ ਤੁਹਾਡੀਆਂ ਛਾਈਆਂ ਕਿਉਂ ਹੋ ਗਈਆਂ?
ਟ੍ਰੀਟਮੈਂਟ ਸੀਗਾ ਉਹ 6-7 ਮਹੀਨਿਆਂ ਦਾ ਤੇ ਅਸੀਂ ਲਿਆ ਇੱਕ ਮਹੀਨਾ।
ਅਸੀਂ ਲੈਤਾ ਨਹੀਂ ਚੱਜ ਨਾਲ ਟ੍ਰੀਟਮੈਂਟ, ਤਾਂ ਕਰਕੇ ਸਾਡੇ ਸਹੀ ਨਹੀਂ ਸੀ ਹੋਈਆਂ। ਤਾਂ ਅਸੀਂ ਟ੍ਰੀਟਮੈਂਟ ਲੈਣ ਤੋਂ ਪਹਿਲਾਂ ਸੋਚਿਆ ਵੀ ਆਪਦੇ ਟੈਸਟ ਵਗੈਰਾ ਤਾਂ ਕਰਵਾ ਕੇ ਦੇਖੀਏ ਵੀ ਪ੍ਰੋਬਲਮ ਕੀ ਆ ਅਸਲ ਦੇ ਵਿੱਚ, ਠੀਕ ਹੈ।
ਹੋਰ।
ਤਾਂ ਉਹ ਪ੍ਰੋਬਲਮ ਮੈਂ ਤੁਹਾਨੂੰ ਦੱਸਿਆ ਸੀਗਾ ਵੀ HB ਘੱਟ ਆਇਆ ਤੇ ਵਿਟਾਮਿਨ D3। ਕੁੜੀਆਂ ਦੇ ਬਹੁਤ ਸੋਹਣੇ ਰਿੱਕੀ ਇਹਦੇ ਉੱਤੇ ਕਮੈਂਟ ਆਏ ਵੀ ਦੀਦੀ ਤੁਸੀਂ ਗੁੜ ਖਾਓ, ਚ ਆਇਰਨ ਹੁੰਦਾ। ਕਾਫੀ ਸਾਰੀਆਂ ਕੁੜੀਆਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ। Thank you ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਮ,
ਤੁਸੀਂ ਬਹੁਤ ਪੋਜ਼ੀਟਿਵ ਕਮੈਂਟ ਕੀਤੇ ਹਨਾ, ਜਿਹਦੇ ਵਿੱਚ ਮੈਨੂੰ ਕਾਫੀ ਸਾਰੇ ਜਿਹੜੇ ਕਮੈਂਟਸ ਦੇ ਵਿੱਚੋਂ ਰਿਜ਼ਲਟ ਮਿਲੂਗਾ ਹਨਾ ਰਿੱਕੀ, ਜਿਵੇਂ ਗੁੜ ਖਾਣ ਨਾਲ ਆਇਰਨ ਪੂਰਾ ਹੋਊਗਾ ਹਨਾ, ਤੇ ਵਿਟਾਮਿਨ D3 ਪੂਰਾ ਕਰਨ ਵਾਸਤੇ ਧੁੱਪ ਦਾ ਕਿਹਾ ਸੀ ਇੱਕ ਕੁੜੀ ਨੇ, ਠੀਕ ਆ।
ਹਾਂ
ਹੋਰ ਵੀ ਤਿੰਨ ਚਾਰ ਚੀਜ਼ਾਂ ਜਿਹੜੀਆਂ ਆਪਣੇ ਘਰੇ ਹੁੰਦੀਆਂ ਨੇ, ਉਹ ਜੇ ਮੈਂ ਖਾਊਂਗੀ ਤਾਂ ਮੇਰਾ HB ਵੀ ਸਹੀ ਹੋ ਜਾਊਗਾ ਤੇ ਵਿਟਾਮਿਨ D3 ਵੀ ਸਹੀ ਹੋ ਜਾਊਗਾ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ।
ਹਮ,
ਇੱਕ ਕੁੜੀ ਨੇ ਰਿੱਕੀ ਕਮੈਂਟ ਕੀਤਾ ਸੀਗਾ, ਅੱਜ ਦੱਸ ਹੀ ਦੋ, ਵੀ ਮੈਂ ਕਿਤੇ ਵੀ ਬਾਹਰ ਅੰਦਰ ਜਾਂਦੀ ਆ, ਮੈਂ ਸਿਰਫ ਮੈਰਿਜ ਫੰਕਸ਼ਨ ਦੇ ਵਿੱਚ ਹੀ ਲਿਪ ਸ਼ੇਡ ਯੂਜ਼ ਕਰਦੀ ਆ, ਨਹੀਂ ਤਾਂ ਨਾਰਮਲੀ ਮੈਂ ਨਾ ਤਾਂ ਲਿਪਸਟਿਕ ਯੂਜ਼ ਕਰਦੀ ਆ ਨਾ ਕੁਛ ਹੋਰ।
ਹਾਂ ਹਾਂ ਹਾਂ।
ਕਿਉਂ?
ਟਾਈਮ ਹੀ ਹੁੰਦਾ ਉਹਦੇ ਕੋਲ।
ਨਹੀਂ, ਸਪੈਸ਼ਲ ਰੀਜ਼ਨ ਕੀ ਹੈ? ਟਾਈਮ ਦੀ ਗੱਲ ਨਹੀਂ।
ਫਿਰ ਐਂ ਹੁੰਦਾ ਬੰਦਾ ਉੱਤੇ ਜ਼ਿਆਦਾ ਵਧੀਆ ਲੱਗਦਾ, ਜਾਂ ਲਿਪ, ਜਿਹੜੇ ਲਿਪ ਹੁੰਦੇ ਉਹ ਕਾਲੇ ਨਹੀਂ ਹੁੰਦੇ ਵੀ ਜ਼ਿਆਦਾ ਲਾਉਂਦੇ ਰਹਿਣੇ ਆਪਾਂ।
ਹਾਂਜੀ, ਕਿਉਂਕਿ ਜੇ ਲਿਪਸਟਿਕ ਆਪਾਂ ਡੇਲੀ ਯੂਜ਼ ਕਰਦੇ ਹਾਂ ਤਾਂ ਆਪਣੇ ਜਿਹੜੇ ਲਿਪਸ ਦਾ ਕਲਰ ਹੁੰਦਾਗਾ, ਠੀਕ ਹੈ, ਰੀਅਲ ਕਲਰ ਹੁੰਦਾਗਾ, ਉਹ ਰੀਅਲ ਨਹੀਂ ਰਹਿੰਦਾ, ਉਹ ਬਲੈਕ ਹੋਣ ਲੱਗ ਜਾਂਦਾ। ਸੋ ਤਾਂ ਕਰਕੇ ਨਹੀਂ ਮੈਂ ਲਾਉਂਦੀ। ਬਾਕੀ ਮੈਨੂੰ ਪਹਿਲਾਂ ਤੋਂ ਹੀ ਸੁਭਾਅ ਨਹੀਂਗਾ ਥੋੜ੍ਹਾ ਜਿਹਾ ਲਿਪਸਟਿਕ ਲਗਾਉਣ ਦਾ। ਤਾਂ ਅਸਲੀ ਰੀਜ਼ਨ ਕੀ ਆ? ਅਸਲੀ ਸੱਚ ਇਹ ਆ ਵੀ ਬੁੱਲ ਕਾਲੇ ਹੋ ਜਾਂਦੇ ਆ ਬਾਈ ਜੇ ਜ਼ਿਆਦਾ ਸੁਰਖੀ ਆਪਾਂ ਵਰਤਦੇ ਆ, ਤਾਂ ਘੱਟ ਵਰਤਣੀ ਚਾਹੀਦੀ ਆ। ਲਿਪ ਬਾਮ ਜ਼ਰੂਰ ਯੂਜ਼ ਕਰਦੀ ਆ ਮੈਂ, ਠੀਕ ਹੈ, ਤਾਂ ਫਿਰ ਲਿਪਸ ਆ ਜਿਹੜੇ ਤੁਹਾਡੇ ਵਧੀਆ ਰਹਿੰਦੇ ਆ, ਤਾਂ ਕਰਕੇ ਮੈਂ ਲਿਪਸਟਿਕ ਨਹੀਂ ਯੂਜ਼ ਕਰਦੀ। ਹਾਂ, ਜੇ ਤੁਹਾਨੂੰ ਲੱਗਦਾਗਾ ਵੀ ਮੈਨੂੰ ਯੂਜ਼ ਕਰਨੀ ਚਾਹੀਦੀ ਹੈ ਤਾਂ ਮੈਂ ਲਿਪ ਬਾਮ ਯੂਜ਼ ਕਰ ਲਿਆ ਕਰੂੰ, ਜਿਹੜੀ ਥੋੜ੍ਹੀ ਜਿਹੀ ਪਿੰਕ ਸ਼ੇਡ ਦਿੰਦੀ ਆ, ਠੀਕ ਹੈ ਜੀ। ਇਹ ਤੁਹਾਡਾ ਸੀਗਾ ਛਾਈਆਂ ਵਾਲੇ ਬਲੌਗ ਤੇ ਰਿੱਕੀ, ਇਹ ਸਾਰੇ ਕਮੈਂਟ ਤੇ ਸਵਾਲ ਸੀਗੇ, ਉਹਦਾ ਆਪਾਂ ਰਿਪਲਾਈ ਕਰਤਾ। ਹਾਂਜੀ, ਤਾਂ ਇਸ ਤੋਂ ਬਾਅਦ ਨੈਕਸਟ ਬਲੌਗ ਸੀਗਾ ਆਪਣੇ ਬੁਟੀਕ ਤੇ ਆਏ ਸੀਗੇ ਰੂਪੀ ਮੈਡਮ, ਠੀਕ ਹੈ, ਰੁਪਿੰਦਰ ਰੂਪੀ ਮੈਡਮ ਆਏ ਸੀਗੇ ਤੇ ਕਾਫੀ ਸਾਰੇ ਪੋਜ਼ੀਟਿਵ ਕਮੈਂਟ ਸੀ ਤੁਹਾਡੇ, ਸਾਰਿਆਂ ਨੇ ਮੈਨੂੰ ਬਹੁਤ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ। ਧੰਨਵਾਦ ਤੁਹਾਡਾ ਬਹੁਤ ਬਹੁਤ ਦਿਲ ਤੋਂ, ਠੀਕ ਹੈ, ਤੇ ਬਹੁਤ ਸਾਰਾ ਪਿਆਰ ਤੇ ਬਹੁਤ ਸਾਰੀ ਇੱਜ਼ਤ ਮਾਣ ਸਤਿਕਾਰ, ਕਿਉਂਕਿ ਤੁਸੀਂ ਹਮੇਸ਼ਾ ਹੀ ਇੰਨਾ ਪਿਆਰ ਦਿੰਦੇ ਹੋ, ਇੰਨਾ ਪਿਆਰ ਕਰਦੇ ਹੋ। ਸਾਰਿਆਂ ਨੇ ਕਿਹਾ ਵੀ ਮੈਡਮ ਸੱਚੀ ਮੋਹ ਦੇ ਭਰੇ ਹੋਏ ਨੇ ਬਈ, ਮਤਲਬ ਕਿ ਮੱਲੋ ਮੱਲੀ ਆਪਾਂ ਉਹਨਾਂ ਬੰਨੀ ਖਿੱਚੇ ਜਾਂਦੇ ਹਾਂ ਤੇ ਬਿਲਕੁਲ ਵੀ ਐਟੀਟਿਊਡ ਨਹੀਂ। ਤੇ ਕਾਫੀ ਕੁੜੀਆਂ ਨੇ ਕਿਹਾ ਦੀਦੀ ਤੁਹਾਡੇ 'ਚ ਵੀ ਜਮਾਂ ਐਟੀਟਿਊਡ ਨਹੀਂ। Thank you ਬਾਈ, ਕਿਉਂਕਿ ਐਟੀਟਿਊਡ ਤਾਂ ਮੈਨੂੰ ਲੱਗਦਾ ਹੁੰਦਾ ਕੀ ਲੈ ਜਾਣਾ ਬਾਈ ਦੁਨੀਆ ਤੇ। ਆਪਾਂ ਡੇਲੀ ਰਾਤ ਨੂੰ ਸੌਂਦੇ ਹਾਂ, ਕੀ ਪਤਾ ਦੁਨੀਆ ਤੇ ਕੀ ਹੁੰਦਾ ਕੀ ਨਹੀਂ, ਹਨਾ। ਰੋਜ਼ ਮਰਦੇ ਹਾਂ ਆਪਾਂ ਤੇ ਸਵੇਰੇ ਆਪਣਾ ਨਵਾਂ ਜਨਮ ਹੁੰਦਾ, ਹਨਾ।
ਤਾਂ ਲੋੜ ਹੀ ਨਹੀਂ ਹੈਗੀ ਸਾਰਿਆਂ ਨਾਲ ਜਿਹੜੇ ਭੇਦਭਾਵ ਨੇ ਖਤਮ ਕਰਕੇ ਮੈਨੂੰ ਲੱਗਦਾ ਵੀ ਹੱਸ ਖੇਡ ਕੇ ਜ਼ਿੰਦਗੀ ਲੰਘਾਉਣੀ ਚਾਹੀਦੀ ਹੈ। ਕੋਈ ਪਤਾ ਨਹੀਂ ਅਗਲਾ ਪਲ ਕਿਵੇਂ ਦਾ ਹੋਊਗਾ। ਤੇ ਇੱਕ ਕਮੈਂਟ ਸੀਗਾ ਜੀ ਵੀ ਰਿਪਨ ਤੇ ਖੁਸ਼ੀ ਨਾਲ ਤੁਹਾਡਾ ਕੀ ਰਿਸ਼ਤਾ? ਆਪਾਂ ਵਧੀਆ ਫਰੈਂਡਸ ਹਾਂ, ਠੀਕ ਹੈ, ਕਿਉਂਕਿ ਉਹ ਵੀ ਆਪਣੇ ਏਰੀਏ ਦੇ ਨੇ ਤੇ ਆਪਾਂ ਵੀ ਬਰਨਾਲੇ ਦੇ ਹਾਂ, ਉਹ ਵੀ ਬਰਨਾਲੇ ਏਰੀਏ ਦੇ ਨੇ, ਤਾਂ ਮਿਲਵਰਤਨ ਹੁੰਦਾ ਰਹਿੰਦਾ ਗਾ, ਠੀਕ ਆ। ਤਾਂ ਵਧੀਆ ਦੋਸਤ ਆ, ਵਧੀਆ ਮਿੱਤਰ ਆ। ਤੇ ਬਾਕੀ ਤੁਹਾਡੇ ਕਮੈਂਟ ਸੀਗੇ ਵੀ ਧੁੱਪ ਲਿਆ ਕਰੋ ਦੀਦੀ, ਵਿਟਾਮਿਨ ਡੀ ਪੂਰਾ ਹੋ ਜਾਊਗਾ ਜਲਦੀ। ਹਾਂਜੀ ਬਾਈ, ਕੋਸ਼ਿਸ਼ ਕਰਿਆ ਕਰਾਂਗੇ ਵੀ ਸਵੇਰ ਦੀ ਧੁੱਪ ਆ ਜਿਹੜੀ ਲਈ ਜਾਵੇ ਤਾਂ ਜੋ ਵਿਟਾਮਿਨ D3 ਹੈ ਜਿਹੜਾ ਉਹ ਪੂਰਾ ਕੀਤਾ ਜਾਵੇ। ਤੇ ਇੱਕ ਕੁੜੀ ਨੇ ਕਿਹਾ ਸੀਗਾ ਵੀ ਦੀਦੀ ਵਲੌਗ ਦੇ ਵਿੱਚ ਪਲੀਜ਼ ਮੇਰੇ ਬੇਟੇ ਦਾ ਨਾਮ ਜ਼ਰੂਰ ਲਿਓ, ਕ੍ਰਿਸ਼ਨ, ਕੀ ਨਾਮ ਆ ਰਿੱਕੀ, ਮੈਨੂੰ ਦੇਖ ਕੇ ਦੱਸ ਦਿਓ। ਕ੍ਰਿਸ਼ਨਵੀਰ ਸਿੰਘ ਆ, ਪਤਾ ਨਹੀਂ ਕ੍ਰਿਸ਼ਨਪ੍ਰੀਤ ਸਿੰਘ ਆ। ਹਾਂਜੀ, ਕੁੜੀ ਨੇ ਕਿਹਾ ਸੀਗਾ ਵੀ ਮੇਰੇ ਬੇਟੇ ਦਾ ਨਾਮ ਜ਼ਰੂਰ ਲਿਓ। ਹਾਂਜੀ, ਕ੍ਰਿਸ਼ਨਵੀਰ ਸਿੰਘ, ਬਹੁਤ ਸੋਹਣਾ ਨਾਮ ਆ ਭੈਣੇ, ਬਹੁਤ ਸਾਰਾ ਪਿਆਰ ਬੇਟੇ ਨੂੰ। ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ ਤੇ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਇਹ ਸੀਗੇ ਆਪਣੇ ਕਮੈਂਟਸ, ਠੀਕ ਹੈ, ਜਿਹੜੇ ਵੀ ਪਿਛਲੇ ਦੋ ਤਿੰਨ ਵਲੌਗਸ ਤੇ ਰਹਿੰਦੇ ਸੀਗੇ, ਤਾਂ ਮੈਨੂੰ ਐਵੇਂ ਸੀਗਾ ਮੈਂ ਰਿਪਲਾਈ ਕਰਦਾ, ਨਹੀਂ ਤਾਂ ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਆ। ਠੀਕ ਹੈ, ਬਹੁਤ ਸੋਹਣੇ ਕਮੈਂਟਸ ਸੀ ਬਾਈ, ਬਹੁਤ ਸਾਰਾ ਪਿਆਰ ਤੁਹਾਨੂੰ ਸਾਰਿਆਂ ਨੂੰ। ਤਾਂ ਹੁਣ ਅਸੀਂ ਸੋਚ ਰਹੇ ਸੀਗੇ ਵੀ ਆਪਾਂ ਨੂੰ ਬਹੁਤ ਸੋਹਣਾ ਕੰਮ ਮਿਲਿਆ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਤਾਂ ਮੈਂ ਤੇ ਰਿੱਕੀ ਸੋਚ ਰਹੇ ਸੀਗੇ ਵੀ ਅੜੀਸਰ ਜਾ ਆਈਏ। ਚਲੋ ਸੋਚਦੇ ਹਾਂ ਵੀ ਅੜੀਸਰ ਜਾ ਆਈਏ। ਤੇ ਇੱਕ ਰਿੱਕੀ ਹੁਣ ਨਵੀਂ ਚੀਜ਼ ਕਰ ਰਹੇ ਆ, ਗਰੀਬੀ ਕਿਹੜਾ ਸੀਗਾ ਉਹ?
Ghibli art.
Ghibli art ਦਾ ਕਰ ਰਹੇ ਨੇ। ਦੇਖਦੇ ਹਾਂ ਫੋਟੋ ਨੂੰ ਗਿਬਲੀ ਆਰਟ ਦੇ ਵਿੱਚ ਕਨਵਰਟ ਕਰ ਰਹੇ ਨੇ। ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਨਾ ਇਹ, ਕਮਲੇ ਹੋ ਗਏ ਲੋਕ ਇਹਨੂੰ ਬਣਾ ਬਣਾ। ਮੈਂ ਵੀ ਅੱਜ ਦੇਖਿਆ ਸੀਗਾ, ਕਾਫੀ ਲੋਕ ਇਹਦੇ ਪੈਸੇ ਵੀ ਲੈ ਰਹੇ ਆ ਰਿੱਕੀ, ਪੈਸੇ ਦੇ ਕੇ ਵੀ ਇਹ ਫੋਟੋ ਕਨਵਰਟ ਕਰਵਾ ਰਹੇ ਆ।
ਫ੍ਰੀ 'ਚ ਹੋ ਜਾਂਦੀ।
ਬਟ ਇਹ ਫ੍ਰੀ 'ਚ ਹੀ ਹੋ ਜਾਂਦੀ ਆ। ਰਿੱਕੀ ਨੂੰ ਕਰਕੇ ਦੇਖਣ ਦੋ, ਫਿਰ ਤੁਹਾਨੂੰ ਦੱਸਦੇ ਆ ਵੀ ਕਿਵੇਂ ਹੋਊਗੀ, ਹੈ ਨਾ ਰਿੱਕੀ? ਜ਼ਰੂਰ ਦੱਸਿਓ ਵੀ ਕਿੱਦਾਂ ਹੋਊਗੀ। ਇਹ ਪ੍ਰੋਸੈਸਿੰਗ ਦੇ ਵਿੱਚ ਚੱਲ ਰਿਹਾ ਹੈਗਾ। ਵਾਹ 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 ਵਾਹ। ਕੋਈ ਨਹੀਂ, ਕੋਈ ਨਹੀਂ। ਬਾਕੀ ਰਿੱਕੀ ਮੈਨੂੰ ਲੱਗਦਾ ਨਾ ਵਾਈਫਾਈ ਨਹੀਂ ਚੱਲਦਾ ਅੱਜ, ਹੈ ਨਾ? ਨੈੱਟ ਹੀ ਚੱਲ ਰਿਹਾ ਸ਼ਾਇਦ, ਤਾਂ ਕਰਕੇ ਜ਼ਿਆਦਾ ਪ੍ਰੋਸੈਸਿੰਗ ਦੇ ਵਿੱਚ ਟਾਈਮ ਲੈ ਰਿਹਾ। ਹਾਂਜੀ ਬਾਈ, ਤੇ ਹੁਣ ਆਪਾਂ ਜਾ ਰਹੇ ਹਾਂ ਨੀਚੇ, ਕਿਉਂਕਿ ਪਹਿਲਾਂ ਆਪਾਂ ਜਾਣਾ ਸੀਗਾ ਗੁਰਦੁਆਰਾ ਸਾਹਿਬ, ਡੈਡੀ ਨੇ ਮਨਾ ਕਰਤਾ ਵੀ ਹਨੇਰਾ ਹੋ ਗਿਆ, ਨਹੀਂ ਜਾਣਾ। ਤਾਂ ਆਪਾਂ ਹੁਣ ਜੁਝਾਰ ਸਿੰਘ ਨੂੰ ਦੇਖਦੇ ਹਾਂ ਨੀਚੇ ਕੀ ਕਰਦਾ, ਨਾਲੇ ਰੋਟੀ ਵਗੈਰਾ ਬਣਾ ਲੈਂਦੇ ਹਾਂ। ਠੀਕ ਹੈ ਜੀ, ਹਨੇਰਾ ਕਾਫੀ ਹੋ ਗਿਆ। ਚਲੋ ਵੀ। ਲਓ ਵੀ, ਕੱਲ੍ਹ ਅਸੀਂ ਸ਼ਾਪਿੰਗ ਵੀ ਕਰ ਆਏ ਸੀਗੇ, ਠੀਕ ਹੈ। ਟੌਪ ਦਿਖਾ ਦਈਏ ਤੁਹਾਨੂੰ, ਠੀਕ ਹੈ। ਵੀਰਪਾਲ ਨੇ ਤਾਂ ਪਾ ਹੀ ਲੈਤਾ, ਅੱਜ ਟੌਪ ਲਿਆ। ਵੀਰਪਾਲ, ਦਿਖਾਈਏ ਤੇਰਾ ਟੌਪ।
ਕੱਲ੍ਹ ਦਿਖਾਉਣ ਦਾ ਟਾਈਮ ਨਹੀਂ ਮਿਲਿਆ, ਮੈਂ ਘਰੇ ਚਲੀ ਗਈ ਸੀ ਜਲਦੀ। ਠੀਕ ਹੈ, ਇੱਕ ਆਹ ਟੌਪ ਲਿਆਏ ਆ ਆਪਾਂ, ਬਹੁਤ ਹੀ ਜ਼ਿਆਦਾ ਸੋਹਣਾ ਟੌਪ ਆ। ਇੱਕ ਮੈਂ ਆਹ ਕੁੜਤਾ ਲਿਆਈ ਸੀਗੀ ਲਾਈਨਿੰਗ ਵਾਲਾ, ਠੀਕ ਹੈ। ਇੱਕ ਵੀਰਪਾਲ ਲੈ ਕੇ ਆਈ ਸੀ ਆਹ ਟੌਪ, ਤੇ ਦੋ ਤਿੰਨ ਟੌਪ ਹੋਰ ਲੈ ਕੇ ਆਈ ਸੀ ਵੀਰਪਾਲ। ਵੀਰਪਾਲ ਨੂੰ ਬਹੁਤ ਜ਼ਿਆਦਾ ਪਸੰਦ ਆਏ ਸੀਗੇ। ਇੱਕ ਹੋਰ ਸੀਗਾ ਨਾ ਵੀਰਪਾਲ, ਦੋ ਸੀ ਕਿ ਤਿੰਨ ਸੀਗੇ?
ਦੋ ਹੋਰ ਨੇ।
ਤੇ ਉਹ ਵਾਲਾ ਮੈਰੂਨ ਸੂਟ ਦਿਖਾ ਦੇ ਕਲਾਇੰਟਸ ਨੂੰ, ਕਿਸੇ ਨੇ ਵੀ ਕਾਟਨ ਫੈਬਰਿਕ ਤੇ ਰੈਡੀ ਕਰਵਾਉਣਾ ਹੋਊ ਤਾਂ ਕਰਵਾ ਲੈਣਗੇ। ਖੋਲ੍ਹ ਕੇ ਦਿਖਾ ਦੇ। ਇਹਦੇ ਨਾਲ ਦੁਪੱਟਾ ਵੀ ਕਰਵਾਉਣਾ ਡਾਈ, ਫਿਰ ਮੈਂ ਕਰਵਾ ਲਿਆਉਣੀ ਆ। ਹੋਰ ਵੀ ਸਮਾਨ ਆ ਕਾਫੀ ਡਾਈ ਕਰਵਾਉਣਾਗਾ, ਤਾਂ ਆਪਾਂ ਕਰਵਾ ਲਿਆਵਾਂਗੇ। ਆ ਪੋਟਲੀ ਬਟਨ ਲਗਾ ਕੇ ਗਲਾ ਤਿਆਰ ਕੀਤਾਗਾ ਇਹਦਾ। ਤੇ ਖੋਲ੍ਹ ਕੇ ਦਿਖਾ ਦੇ ਪੁੱਤਰ ਸਾਰਾ ਸੂਟ, ਕਿੱਦਾਂ ਦਾ ਵਰਕ ਆ, ਕੀ ਚੀਜ਼ ਆ। ਲਓ ਜੀ, ਫਰੰਟ ਤੇ ਸਾਰੀ ਸੂਟ ਤੇ ਬੂਟੀ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਬਾਹਾਂ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਮਸ਼ੀਨ ਵਰਕ, ਠੀਕ ਹੈ। ਤੇ ਆਹ ਹੈਗਾ ਸਲਵਾਰ ਦੇ ਉੱਪਰ ਵਰਕ। ਲਓ ਜੀ, ਤੁਸੀਂ ਇਹਨੂੰ, ਇਹ ਤਾਂ ਸਰਦੀ ਵਾਲੇ ਕੱਪੜੇ ਤੇ ਤਿਆਰ ਹੋਇਆ ਹੋਇਆਗਾ, ਬਟ ਤੁਸੀਂ ਇਹਨੂੰ ਗਰਮੀ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਕਾਟਨ ਫੈਬਰਿਕ ਤੇ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋਗੇ, ਆਹ ਵਾਲੇ ਸੂਟ ਨੂੰ, ਆਹ ਵਾਲੇ ਡਿਜ਼ਾਈਨ ਨੂੰ, ਠੀਕ ਹੈ। ਨਿਊ ਕਾਟਨ ਫੈਬਰਿਕ ਆਇਆਗਾ ਆਪਣੇ ਕੋਲੇ। ਖਾਦੀ ਕਾਟਨ ਕਿੱਥੇ ਆ ਪੁੱਤ? ਬਹੁਤ ਹੀ ਸੌਫਟ ਮਸਟਰਡ ਕਲਰ ਆ ਉਹਦੇ ਵਿੱਚ ਇੱਕ ਤਾਂ ਆਪਣੇ ਕੋਲ ਆ ਰਿਹਾ। ਲਓ ਜੀ, ਹੋਰ ਵੀ ਦੋ ਤਿੰਨ ਕਲਰ ਇਹਦੇ ਵਿੱਚ ਹੈਗੇ ਨੇ। ਆਹ ਵਾਲਾ ਕੱਪੜਾ ਆਇਆਗਾ, ਬਹੁਤ ਹੀ ਵਧੀਆ ਕੱਪੜਾ ਗਾ। ਮੈਂ ਇਹਦੇ ਵਿੱਚ ਸੂਟ ਰੈਡੀ ਕਰ ਰਹੀ ਹਾਂ, ਠੀਕ ਹੈ, ਤੇ ਤੁਸੀਂ ਵੀ ਕਰਵਾ ਸਕਦੇ ਹੋ ਸੂਟ ਰੈਡੀ। ਇਹਦੇ ਵਿੱਚ ਜਸਟ ਸ਼ਰਟ ਦੇ ਵਿੱਚ ਲਾਈਨਿੰਗ ਲੱਗੂਗੀ, ਉਹ ਵੀ ਫਰੰਟ ਫਰੰਟ ਤੇ, ਬਾਕੀ ਇਹ ਐਦਾਂ ਹੀ ਬਣ ਜਾਣਾਗਾ। ਕਿਸੇ ਨੇ ਵੀ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋ ਤੁਸੀਂ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਮੈਂ ਤੁਹਾਨੂੰ ਦਿਖਾਤਾ। ਇੱਕ ਤਾਂ ਇਹ ਡਿਜ਼ਾਈਨ ਨਵਾਂ ਬਣਿਆਗਾ ਆਪਣੇ ਕੋਲੇ, ਠੀਕ ਹੈ। ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਆ। ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਲੱਗ ਜੂਗਾ, ਠੀਕ ਹੈ, ਤੇ ਬਹੁਤ ਸੋਹਣਾ ਲੱਗੂਗਾ ਵੀਅਰ ਕੀਤਾ ਹੋਇਆ ਵੀ, ਬਹੁਤ ਪਿਆਰਾ ਲੱਗੂਗਾ, ਬਹੁਤ ਜ਼ਿਆਦਾ ਵਧੀਆ ਲੱਗੂਗਾ। ਲਓ ਬਈ, ਇੱਕ ਜਿਵੇਂ ਕਲਾਇੰਟ ਆਪਣੇ ਕੋਲ ਫੈਬਰਿਕ ਦੇ ਕੇ ਗਏ ਸੀਗੇ, ਠੀਕ ਹੈ, ਉਹਨਾਂ ਨੇ ਸਟਾਈਲ ਬਣਾਉਣਾ ਸੀਗਾ ਜਿਹੜਾ ਮੇਰਾ ਪਾਕਟ ਵਾਲਾ ਸਟਾਈਲ ਸੀ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾਗਾ, ਠੀਕ ਹੈ। ਪਾਕਟ ਵਾਲਾ ਸਟਾਈਲ ਬਣਾਇਆਗਾ ਆਪਾਂ, ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਨੀ ਆ। ਇਦਾਂ ਇਹਦੀ ਬਾਜੂ ਬਣੀ ਹੋਈ ਸੀਗੀ, ਠੀਕ ਹੈ, ਤੇ ਆਹ ਇਹਦੀਆਂ ਪਾਕਟਸ ਆ ਗਈਆਂ ਨੇ। ਤੁਸੀਂ ਇਹ ਡਿਜ਼ਾਈਨ ਬਹੁਤ ਪਸੰਦ ਕੀਤਾ ਸੀਗਾ ਮੇਰਾ। ਇੱਥੇ ਆਪਾਂ ਬਲ ਪਾਇਆ ਸੀਗਾ ਤੇ ਇਹਦੇ ਨਾਲ ਸਲਵਾਰ ਤੇ ਸੇਮ ਉਹਨਾਂ ਨੇ ਵਰਕ ਕਰਵਾਇਆਗਾ। ਤੁਸੀਂ ਇਦਾਂ ਆਪਦੇ ਪ੍ਰਿੰਟ ਲਿਆ ਕੇ ਵੀ ਸਾਡੇ ਤੋਂ ਇਸ ਤਰੀਕੇ ਦੇ ਜਿਹੜੇ ਡਿਜ਼ਾਈਨ ਆ, ਉਹ ਕਸਟਮਾਈਜ਼ ਕਰਵਾ ਸਕਦੇ ਹੋਗੇ, ਠੀਕ ਹੈ। ਤਾਂ ਜਿਨ੍ਹਾਂ ਕੋਲ ਵੀ ਘਰੇ ਕਾਟਨ ਦੇ ਸੂਟ ਪਏ ਆ, ਨਹੀਂ ਕੁਛ ਸੁੱਝ ਰਿਹਾ, ਵਧੀਆ ਸੂਟ ਤਿਆਰ ਕਰਨਾਗਾ, ਤਾਂ ਸਲਵਾਰ ਦੇ ਉੱਪਰ ਆਪਣੇ ਤੋਂ ਵਰਕ ਤੇ ਸ਼ਰਟ ਦੇ ਉੱਪਰ ਡਿਜ਼ਾਈਨਿੰਗ, ਜਿੱਦਾਂ ਦੀ ਮੇਰੀ ਸਾਰੀ ਡਿਜ਼ਾਈਨਿੰਗ ਹੁੰਦੀ ਆ, ਉਦਾਂ ਦੇ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹਨਾਂ ਦੇ ਕਾਫੀ ਸਾਰੇ ਸੂਟ ਆਏ ਸੀ ਆਪਣੇ ਕੋਲ ਤੇ ਅੱਧੇ ਸੂਟ ਰੈਡੀ ਹੋਈ ਜਾਂਦੇ ਆ ਗਰਮੀ ਵਾਲੇ, ਤੇ ਇੱਕ ਆਹ ਸੂਟ ਆਪਣਾ ਰੈਡੀ ਹੋ ਗਿਆ ਸੀਗਾ, ਤਾਂ ਮੈਂ ਸੋਚਿਆ ਵੀ ਤੁਹਾਨੂੰ ਦਿਖਾ ਦਿੰਨੀ ਆ। ਜੇ ਕਿਸੇ ਨੇ ਉਦੋਂ ਪਹਿਲਾਂ ਡਿਜ਼ਾਈਨ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਤੇ ਲਓ ਬਈ, ਇੱਕ ਆਪਾਂ ਕਾਟਨ ਤੇ ਵੀ, ਇਹ ਤੇ ਵੀ ਕਰ ਰਹੇ ਹਾਂ। ਇਹ ਫੈਬਰਿਕ ਵੈਸੇ ਆਪਣੇ ਕੋਲ ਟਸਰ ਸਿਲਕ ਦੇ ਵਿੱਚ ਹੋਇਆ ਸੀਗਾ ਤਿਆਰ, ਬਟ ਕਲਾਇੰਟ the demand ਸੀਗੀ ਵੀ ਇੱਕ ਕਾਟਨ ਤੇ ਹੋ ਜੇ, ਇੱਕ ਟਸਰ ਸਿਲਕ ਤੇ ਹੋ ਜੇ।
ਹਾਂਜੀ ਗਾਇਜ਼, ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਣਾ, ਪਸੰਦ ਆਇਆ ਹੋਣਾ। ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ। ਤੇ ਇਹ ਵਾਲੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਵਧੀਆ ਵਧੀਆ ਬਲੌਗ ਦੇਖਣ ਦੇ ਲਈ। Bye bye.